ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦੱਖਣ ਦੇਸ਼ ਦਾ ਪਿੰਡ ਨਾਂਦੇੜ ਸ਼ਹਿਰ ਸਿਟੀ, ਤੇ ਨਾਂਦੇੜ ਸ਼ਹਿਰ ਦਾ ਇੱਕ ਪਿੰਡ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਦੁਆਰਾ ਸਥਾਪਤ ਆ, ਸ਼ਿਕਾਰ ਘਾਟ। ਅੱਜ ਤੁਹਾਨੂੰ ਇਹ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ। ਇੱਥੋਂ ਦਾ ਇਤਿਹਾਸ ਇਹ ਆ ਕਿ ਸਿਆਲਕੋਟ ਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਉਹਨਾਂ ਦਾ ਸਿੱਖ ਹੁੰਦਾ ਸੀ ਮੁੱਲਾ ਖੱਤਰੀ। ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਉਹ ਕਿਸ ਕਾਰਨ ਸੱਪ ਲੜ ਕੇ ਗੁਜ਼ਰ ਗਿਆ, ਕਿਸ ਕਾਰਨ ਵਿਛੜ ਚੁੱਕਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਉਹ, ਤੇ ਉਹਨਾਂ ਦੀ ਪਤਨੀ ਜਿਹੜੀ ਆ ਉਹਨਾਂ ਦੇ ਅੱਗੇ ਬੇਨਤੀ ਕਰਦੀ ਆ, "ਮਹਾਰਾਜ, ਮੇਰੇ ਪਤੀ ਨੂੰ ਜੀਂਦਾ ਕਰੋ।" ਤੇ ਉਹਨਾਂ ਨੇ ਕਿਹਾ ਵੀ ਹੁਣ ਇਹ ਜਿਉਂਦਾ ਨਹੀਂ ਹੋ ਸਕਦਾ, ਜਦੋਂ ਅਸੀਂ ਇਸ ਨੂੰ ਮਿਲਣ ਵਾਸਤੇ ਗਏ ਹਾਂ ਤਾਂ ਤੂੰ ਸਾਨੂੰ ਕਿੰਨੀ ਵਾਰਾਂ ਨਾਂਹ ਕੀਤੀ ਹੈ ਮਿਲਣ ਤੋਂ, ਤੇ ਹੁਣ ਇਹ ਸਾਡੇ ਤੋਂ ਵਿਛੜ ਗਿਆ। ਹੁਣ ਇਸ ਨੂੰ 10ਵੇਂ ਜਾਮੇ ਦੇ ਵਿੱਚ ਮਿਲਾਂਗੇ। ਤੇ 10ਵੇਂ ਜਾਮੇ ਦੇ ਵਿੱਚ ਮੁੱਲਾ ਖੱਤਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇੱਥੇ ਇਸ ਜਗ੍ਹਾ ਤੇ ਦਿਖਿਆ, ਇੱਕ ਖਰਗੋਸ਼ ਦੀ ਜੂਨ ਹੰਢਾ ਰਿਹਾ ਸੀ ਮੁੱਲਾ ਖੱਤਰੀ। ਤੇ ਸਿੰਘਾਂ ਨੇ ਕਿਹਾ ਵੀ ਮਹਾਰਾਜ, ਅੱਗੇ ਤੇ ਆਪਾਂ ਲਾਗੇ ਬੰਨੇ ਸ਼ਿਕਾਰ ਖੇਡ ਲੈਂਦੇ ਸੀ, ਸ਼ਿਕਾਰ ਲਾਗੇ ਬੰਨੇ ਹੀ ਕਰ ਲੈਂਦੇ ਸੀ, ਤੇ ਅੱਜ ਕੀ ਗੱਲ ਹੋਈ, ਐਡੀ ਦੂਰ ਚੱਲੇ ਜੇ ਸ਼ਿਕਾਰ ਕਰਨ? ਮਹਾਰਾਜ ਕਹਿੰਦੇ, ਇਹ ਤੋਂ ਹੋਰ ਅੱਗੇ ਜਾਣਾ ਅਜੇ, ਹੋਰ ਅੱਗੇ ਚੱਲੀਏ। ਹੋਰ ਅੱਗੇ ਜਾ ਕੇ ਦੇਖਿਆ ਤੇ ਸਹੇ ਦੀ, ਖਰਗੋਸ਼ ਦੀ ਜੂਨ ਹੰਢਾ ਰਿਹਾ ਸੀ ਮੁੱਲਾ ਖੱਤਰੀ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਇਸ ਜਗ੍ਹਾ ਤੇ ਰੁਕੋ, ਇੱਥੇ ਇੱਕ ਸਾਡਾ ਪਹਿਲੇ ਸਮੇਂ ਦਾ, ਪਹਿਲੇ ਜਾਮੇ ਦਾ ਵਿਛੜਿਆ ਹੋਇਆ ਮੁੱਲਾ ਖੱਤਰੀ ਆ, ਉਹਦਾ ਉਧਾਰ ਕਰਨਾ। ਵੇਖੋ ਤਸਵੀਰ। ਤੇ ਮਹਾਰਾਜ ਨੇ ਆਪਣੇ ਭੱਥੇ ਦੇ ਵਿੱਚੋਂ ਤੀਰ ਕੱਢਿਆ, ਤੀਰ ਕੱਢ ਕੇ ਖਰਗੋਸ਼ ਦੇ ਮਾਰਿਆ। ਤੇ ਮਹਾਰਾਜ ਨੇ ਕਿਹਾ ਵੀ ਇਹ ਤੇ ਇੱਕ ਛੋਟਾ, ਮਹਾਰਾਜ ਨੂੰ ਸਿੰਘਾਂ ਨੇ ਕਿਹਾ ਵੀ ਇਹ ਇੱਕ ਛੋਟਾ ਜਿਹਾ ਜਾਨਵਰ ਏ, ਇਹਦੇ ਉੱਤੇ ਤੀਰ ਚਲਾਉਣ ਦੀ ਕੀ ਲੋੜ ਸੀ? ਮਹਾਰਾਜ ਨੇ ਕਿਹਾ ਵੀ ਇਹ ਤੁਹਾਨੂੰ ਦੱਸਦੇ ਆ ਕੀ ਗੱਲਬਾਤ ਹੈ, ਵੱਡੀ ਤਕੜੀ ਮਹਿਮਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ, ਕਹਿੰਦੇ ਵੀ ਸਾਡੇ ਪਹਿਲੇ ਜਾਮੇ ਦੇ ਵੇਲੇ ਇਹ ਮੁੱਲਾ ਖੱਤਰੀ ਸਾਡੇ ਨਾਲ ਵਿਛੜਿਆ ਸੀ। ਤੇ ਇਸ ਕਰਕੇ ਅੱਜ ਅਸੀਂ ਆਪਣੇ 10ਵੇਂ ਜਾਮੇ ਦੇ ਵਿੱਚ ਆ ਕੇ ਇਸ ਮੁੱਲਾ ਖੱਤਰੀ ਦਾ ਉਧਾਰ ਕੀਤਾ ਆ, ਜਿਹੜਾ ਕਿ ਮੁੱਲਾ ਖੱਤਰੀ ਸਿਆਲਕੋਟ ਦਾ ਰਹਿਣ ਵਾਲਾ ਸੀ। ਤੇ ਇਸ ਜਗ੍ਹਾ ਤੇ ਅੱਜ ਸੰਗਤਾਂ ਆਉਂਦੀਆਂ ਆ, ਹੁੰਮ ਹੁਮਾ ਕੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਜਦੋਂ ਵੀ ਨਾਂਦੇੜ ਸਾਹਿਬ ਦੀ ਧਰਤੀ ਤੇ, ਸੱਚਖੰਡ ਦੀ ਧਰਤੀ ਤੇ ਸੰਗਤਾਂ ਆਉਂਦੀਆਂ ਆ, ਤੇ ایتھے درشن کرن واسطے وی ਸੰਗਤਾਂ ਜ਼ਰੂਰ ایتھے ਹਾਜ਼ਰੀ ਭਰਦੀਆਂ نیں۔ ਹਾਜ਼ਰੀ ਭਰ ਕੇ ਆਪਣਾ ਤਨ ਮਨ ਨਿਰਮਲ ਕਰਦੀਆਂ نیں ਤੇ ਗੁਰੂ ਸਾਹਿਬ ਦੇ ਘਰੋਂ ਖੁਸ਼ੀਆਂ ਲੈ ਕੇ ਝੋਲੀਆਂ ਭਰ ਕੇ ਜਾਂਦੇ ਨੇਂ ਤੇ ਬੜੀ ਖੁਸ਼ੀ ਖੁਸ਼ੀ ਮਹਾਰਾਜ ਦੀਆਂ ਸੇਵਾਵਾਂ ਕਰਦੇ ਨੇਂ, ਬੜੀ ਖੁਸ਼ੀ ਖੁਸ਼ੀ ਜਾਂਦੇ ਨੇਂ ਤੇ ਬੜੇ ਚੜ੍ਹਦੀ ਕਲਾ ਵਿੱਚ ਰਹਿੰਦੇ ਨੇਂ। اج ایتھے موسم بہت سارا ودھیا ہویا۔ اج ہیگی اے 30/7/2024 دا سماں آ جی۔ تے اس ਜਗ੍ਹਾ ਤੇ ਬੜੀ ਕੌਤਕ ਹੋਇਆ ਜੀ ਬੜਾ ਤਕੜਾ। ਇਸ ਜਗ੍ਹਾ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਚਰਨ ਪਾ ਕੇ ਇਹ ਧਰਤੀ ਨੂੰ ਪਵਿੱਤਰ ਕੀਤਾ ਤੇ ਸੰਗਤਾਂ ਹੋਰ ਵੀ ਦਰਸ਼ਨ ਕਰਨ ਵਾਸਤੇ ਆ ਰਹੀਆਂ ਆ। ਤੇ ਜਿਹੜਾ ਕਿ ਸੰਗਤਾਂ ਦਾ ایتھے ਕਾਫੀ ਮਨ ਖੁਸ਼ ਹੁੰਦਾ ਜੀ ਇਸ ਜਗ੍ਹਾ ਦੇ ਦਰਸ਼ਨ ਕਰਕੇ। ਤੇ ਲਾਗੇ ਲਾਗੇ ਛੋਟੇ ਛੋਟੀਆਂ ਪਹਾੜੀਆਂ ਵੀ ਬਣੀਆਂ ਹੋਈਆਂ ਆ। ਤੇ ਆਹ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ ਆ, ਇਹ ਆ ਸਤਿਗੁਰੂ ਦਸਵੇਂ ਪਾਤਸ਼ਾਹ ਦੀ ਤਸਵੀਰ। ਆਹ ਜੇ ਮੁੱਲਾ ਖੱਤਰੀ ਸਹਿਜ ਰੂਪ ਦੇ ਵਿੱਚੋਂ ਨਿਕਲ ਕੇ ਪਰਤੱਖ ਬਾਹਰ ਜਦੋਂ ਆਇਆ ਤਾਂ ਫਿਰ ਭੁੱਲ ਬਖਸ਼ਾਈ। ਤੇ ਸੰਤਾਂ ਮਹਾਂਪੁਰਖਾਂ ਨੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਝੂਠ ਨਾ ਬੋਲੋ, ਸਦਾ ਉਹਨਾਂ ਨੂੰ ਸੱਚ ਬੋਲੋ, ਸੱਚ ਦੱਸੋ, ਸੱਚ ਕਹੋ। ਤੇ ਇਸ ਦੇ ਕਰਕੇ ਝੂਠ ਬੋਲਣ ਨਾਲ ਆਪਣਾ ਨੁਕਸਾਨ ਨਾ ਹੋਵੇ ਕਿਤੇ ਭਾਰੀ। ਸੰਤ ਮਹਾਂਪੁਰਖ ਬ੍ਰਹਮ ਗਿਆਨੀ, ਉਹਨਾਂ ਦੇ ਬੜੇ ਬੜੇ ਜਿਹੜੇ ਤਪਸਵੀ ਲੋਕ ਨੇਂ, ਉਹਨਾਂ ਦੀ ਸੇਵਾਵਾਂ ਕਰੋ। ਆਹ ਇਤਿਹਾਸ ਆ, ਪੜ੍ਹ ਲਿਓ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।